ਲਓ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਲਓ ਜੀ ਬਾਈ, ਜਾਨਵਰ ਘਰ ਪਰਿਵਾਰ ਠੀਕ ਹੈ ਜੀ ਸਾਰਿਆਂ ਦੇ? ਥੋੜਾ ਲੇਟ ਹੋ ਗਏ ਅੱਜ, ਹਨੇਰਾ ਹੋਣ ਲੱਗਿਆ ਬਸ। ਬ- ਦੇਖੋ ਅੱਜ ਬਾਰਿਸ਼ ਵੀ ਕਾਫੀ ਹੋਈ ਆ ਅੱਜ ਆਪਣੇ ਇੱਧਰ, ਸਵੇਰ ਦੀ ਤਕਰੀਬਨ ਲੱਗ ਰਹੀ ਆ। ਆਪਣੇ ਥੋੜ੍ਹੀ ਜਿਹੀ ਇੱਕ ਬਾਬਾ ਜੀ ਦੀ ਡੈਥ ਹੋ ਗਈ ਤੇ ਘਰਾਂ ਬਾਈ, ਤਾਂ ਕਰਕੇ ਥੋੜ੍ਹਾ ਜਿਹਾ ਅੱਜ ਬਿਜੀ ਸੀਗੇ ਹਨਾ ਜੀ। ਬਾਕੀ ਆਏ ਤੇ ਹੁਣ ਬਾਈ ਦਾਣਾ ਪਾਣੀ ਪਾਉਣ, ਥੋੜ੍ਹਾ ਜਿਹਾ ਲੇਟ ਹੋ ਗਏ। ਮਿਲਦੇ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਵੀਰੇ?
ਠੀਕ ਠਾਕ ਬਾਈ, ਵਧੀਆ ਐਨ। ਹੋਰ ਕਿਆ ਲੱਗੇ ਕਰਨ ਅੱਜ?
ਬਸ ਵੀਰੇ ਉਹ ਜੋ ਜਿਹੜੇ ਕਬੂਤਰ ਚੇਂਜ ਥੋੜੇ ਚੇਂਜ ਜੇ ਕਰੇ ਤੇ ਇੱਧਰ ਉੱਧਰ, ਉਹ ਜੋੜੇ ਜੇ ਦੇਖਦਾ ਤਾਂ ਇੱਕ ਤਾਂ ਜਿੱਕਣਾ ਕਬੂਤਰ ਆ ਬਾਈ, ਕਹਿੰਦੇ ਆ ਵੀ ਚੰਗਾ ਚੰਗੇ ਕੋਲ ਚੰਗਾ ਲਾਉਂਗੇ ਨਾ ਜੇ ਤਾਂ ਫਲ ਵੀਰੇ ਬਾਹਰ ਤਾਂ ਹੀ ਬਗਾਨਿਆਂ 'ਚ ਮਿਲਦਾ।
ਹੂੰ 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 ਹੂੰ
ਕਿਉਂਕਿ ਵੀਰੇ ਜਿਹੜੇ ਕਬੂਤਰ ਦਾ ਕੋਈ ਰਿਕਾਰਡ ਨਹੀਂ ਨਾ ਹੈਗਾ, ਪਤਾ ਹੀ ਨਹੀਂ ਹੈਗਾ ਕਬੂਤਰ ਬਾਰੇ ਜੀ ਨਾ, ਜਿਹੜੇ ਬਾਰੇ ਆਪਾਂ ਨੂੰ ਆਪਾਂ ਉਹਦੇ ਬੱਚੇ ਲੈ ਲੈ ਕੇ ਕੋਈ ਫਾਇਦਾ ਨਹੀਂ ਹੈਗਾ।
ਹੂੰ ਹੂੰ
ਉਹ ਕਿਸੇ ਕਬੂਤਰ ਰਿਕਾਰਡ ਵਧੀਆ ਆਏ, ਪਿੱਛੇ ਤੇ ਪਿਛੋਕੜ ਵਧੀਆ ਹਨਾ, ਨਸਲ ਕਿਹਦੀ ਤੇ ਖਰਾ ਏ, ਉਹਦੇ ਵੀਰੇ ਬੱਚੇ ਲੈ ਕੇ ਫਾਇਦਾ ਹੈ ਥੋੜਾ ਜਿਹਾ।
ਹਾਂਜੀ, ਹੂੰ
ਉਹ ਚੀਜ਼ਾਂ ਨੋਟ ਕਰਕੇ ਮੈਂ ਜੋੜੇ ਲਾਉਣ ਲੱਗਿਆ ਵਾ ਵੀ ਜਿਹੜੇ ਕਬੂਤਰ ਦਾ ਪਿੱਛੇ ਕੋਈ ਰਿਕਾਰਡ ਆ ਵੀ ਉਹਦਾ ਜੋੜਾ ਲਾਈਏ ਯਾਰ, ਵੀ ਉਈਓ ਲੱਲੀ ਛੱਲੀ ਜਾਂ ਕਿਆ ਵੀ ਮਿਲਾ ਮਿਲਾ ਕੇ ਚੈੱਕ ਕਰੀ ਜਾਣੇ ਹਨਾ, ਜਿਹਦਾ ਪਤਾ ਹੀ ਨਹੀਂ ਹੈਗਾ, ਉਈਓ ਫੇਰ ਬਾਹਰ ਪੈਸੇ ਹਾਰਨੇ ਵਾਲਾ ਕੰਮ ਆ।
ਠੀਕ ਆ। ਅੱਛਾ, ਜੋੜੇ ਲਾਤੇ। ਹਾਂ, ਠੀਕ ਆ। ਹੂੰ ਹੂੰ ਨਾ ਨਾ, ਵਧੀਆ ਵਧੀਆ, ਠੀਕ ਆ।
ਹਾਂ,
ਆਇਓ ਆਇਓ, ਗੱਲ ਬਣਦੀ ਬਾਈ, ਚੈੱਕ ਕਰਕੇ ਹੀ ਪਤਾ ਲੱਗਦਾ।
ਕਿਉਂਕਿ ਬਾਈ ਜਿਹੜਾ ਹੁਣ ਇਹ ਸੀਜ਼ਨ 'ਚ ਕਬੂਤਰ ਉਡਾ ਕੇ ਦੇਖ ਲਿਆ, ਬੱਚਾ ਉਡਾ ਕੇ ਦੇਖ ਲਿਆ, ਚੀਕੜ ਵੀ ਉਡਾ ਕੇ ਦੇਖ ਲਿਆ ਹਨਾ, ਤੇ ਉਹਦਾ ਬਾਈ ਜਿਹੜੇ ਮਾਂ ਪਿਓ ਆ ਉਹਨਾਂ ਦੇ ਉਹਨਾਂ ਦੇ ਵੀਰੇ ਜਦ ਬੱਚਾ ਇੰਨਾ ਜ਼ੋਰ ਮਾਰਦਾ ਚੀਕੜ ਜਿਹਾ, ਤਾਂ ਉਹਦਾ ਐਂ ਯਾਰ ਵੀ ਬਲੱਡ ਸਾਲਾ ਵੀ ਕਹਿ ਰਹੇ ਆ ਫਿਰ ਇਹ ਹਨਾ, ਵੀ ਉਹਨੂੰ ਛੱਡੋ ਯਾਰ ਬਾਹਰ ਵੀ ਬਹੁਤ ਸਾਲਾ ਰਿਜ਼ਲਟ ਮਿਲੇ ਵਧੀਆ ਹਨਾ, ਉਹ ਰਿਜ਼ਲਟ ਮਿਲੇ ਟੌਪ ਦਾ ਵਧੀਆ ਬੰਦੇ ਨੂੰ ਵੀ ਹਾਂ ਯਾਰ ਵੀ ਜ਼ਬਰਦਸਤ ਹੈ ਹਨਾ।
ਹੂੰ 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 ਪਤਾ ਵੀ ਆ ਜਿਹਦੇ ਬਾਰੇ। ਹੂੰ
ਤੇ ਉਹ ਚੀਜ਼ ਆ ਬਾਈ ਆਹ ਉਹਨਾਂ ਦੇ।
ਠੀਕ ਆ।
ਫਿਰ ਉਹ ਜੋੜਾ ਮੈਂ ਹੁਣ ਕੱਢ ਕੇ ਲੱਗ ਕਹਿਣਾ, ਕਹਿਣ ਦਾ ਮਤਲਬ ਪਤਾ ਕਿਆ ਯਾਰ, ਕਹਿਣ ਦਾ ਮਤਲਬ ਮੇਰਾ ਇਹ ਆ ਬਈ ਜਿਹੜਾ ਕਬੂਤਰ ਸੌ ਪਰਸੈਂਟ ਆ, ਕਬੂਤਰੀ ਵੀ ਤਾਂ ਸੌ ਦਿੰਦੀ ਆ, ਉਹ ਆਪਸ ਵਿੱਚ ਪਰ ਐਤਕੀ ਭੇੜਨੇ ਆ ਪੂਰਾ, ਉਹਨਾਂ ਦੇ ਬੱਚੇ ਰੱਖਣੇ ਭਾਵੇਂ ਦੋ ਹੀ ਜੋੜੇ ਆ ਖੁੱਡੇ 'ਚ, ਕਿਉਂਕਿ ਖੁੱਡੇ ਭਰਨੇ ਹੁੰਦਾ ਵੀਰੇ, ਭਲਾ ਮੈਂ ਸਾਰੇ ਭਰ ਲਵਾਂ ਯਾਰ, ਸ਼ੌਂਕ ਨਹੀਂ ਇਹ ਨਹੀਂ ਜਾਣਾ ਹੈਗਾ, ਨਾ ਲਾਲਚ ਜਾਣਾ ਕਬੂਤਰਾਂ ਦਾ ਹਨਾ।
ਅੱਛਾ। ਹੂੰ ਹੂੰ ਠੀਕ ਆ। ਹੂੰ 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 ਸਹੀ ਗੱਲ ਆ।
ਤੇ ਬਾਕੀ ਗੱਲ ਮੇਨ ਗੱਲ ਆ ਜਿਹੜੀ ਮੇਨ ਗੱਲ ਆਹ ਹੈ ਵੀ ਨਸਲ ਪੈਦਾ ਕਰਨੇ ਖਾਤਰ ਤਾਂ ਨਾ ਸੌ ਪਰਸੈਂਟ ਦੋ ਹੀ ਚਾਹੀਦੇ ਆ, ਦੋਨੋਂ ਵਧੀਆ ਬਲੱਡ ਚਾਹੀਦਾ ਹਨਾ।
ਹੂੰ ਸਹੀ ਗੱਲ ਆ, ਸਹੀ ਗੱਲ ਆ।
ਉਈਓ ਬਾਕੀ ਭਰੀ ਜਾਵਾਂ ਕਿਆ ਫਾਇਦਾ, ਉਹ ਵੀਰੇ ਚਕਾ ਤੇ ਹੁਣ ਸਭ ਉਹੀ ਜਿਹਾ।
ਹਾਂ, ਬਾਕੀ ਬਾਈ ਤੁਹਾਨੂੰ ਬੱਚਿਆਂ ਵਾਲੇ ਆਪਣੇ ਜਿਹੜੇ ਬੱਚੇ ਆਪਣੇ ਉਹਨਾਂ ਪਰ ਨਿਗਾਹ ਜੀ ਮਰਾ ਦਿੰਨੇ ਆ। ਆ ਜਾਓ ਹੁਣ ਨਿਗਾਹ ਜੀ।
ਹਾਂ ਬੈਠੇ ਬਸ ਇਹਨਾਂ 'ਚ ਵੀ ਛਾਂਟੀ ਘੁਮਾ ਦੇਣੀ ਹੁਣ,
ਆ ਦੇਖੋ, ਉਹ ਤਾਂ ਆਇਆ ਖੁੱਡੇ 'ਚ ਥੋੜਾ ਹਨੇਰਾ ਹੋਇਆ ਵਾ, ਹਨੇਰਾ ਹੋ ਗਿਆ ਨਾ, ਹੁਣ ਦੇਖਦੇ ਨਹੀਂ।
ਰਹਿਣ ਦੇ ਕੋਈ ਨਹੀਂ ਬਾਹਰ ਹੱਥ ਮੈਂ ਫੜ ਕੇ ਦਿਖਾ ਦੇਣਾ।
ਆ ਦੇਖੋ ਬੈਠੇ ਆਪਣੇ ਜਾਨਵਰ, ਆ ਬੱਚੇ ਬੈਠੇ ਆ ਬਾਈ। ਹੁਣ ਥੋੜਾ ਹਨੇਰਾ ਹੋ ਗਿਆ, ਆਪਾਂ ਥੋੜਾ ਲੇਟ ਹੋ ਗਿਆ ਅੱਜ ਵੀਡੀਓ ਬਣਾਉਣ ਦੇ ਚੁੱਚ, ਥੋੜੀ ਜਿਹੀ ਘਰਾਂ ਡੈਥ ਜੀ ਹੋ ਗਈ ਤਾਂ ਕਰਕੇ।
ਹੂੰ ਹਾਂ
ਕਿਆ ਕਰਦੇ ਆ?
ਆ ਗਏ। ਲਓ ਜੀ, ਪੰਮੇ ਲਓ ਇੱਧਰ ਚਾਚੇ ਕੋ ਵੀ ਮਿਲੇ।
ਕੱਖ ਡੰਡਾ ਵੱਢ।
ਚਾਚੇ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਆ?
ਹਾਂਜੀ, ਚੜ੍ਹਦੀ ਕਲਾ ਹੈ, ਤੁਸੀਂ ਸੁਣਾਓ ਕਿਆ ਕਰਦੇ ਆ?
ਬਾ ਐਨ ਵਧੀਆ। ਹੋਰ ਬਸ ਲੱਗੇ ਵੇ ਤੇ ਮਾੜਾ ਮੋਟਾ ਦਾਣਾ ਦੂਣਾ ਪਾ ਦਈਏ, ਮਹਾ ਸ਼ਾਮ ਟਾਈਮ ਹਨੇਰਾ ਹੋ ਗਿਆ ਅੱਜ।
ਅੱਛਾ,
ਹਾਂ, ਹੋਰ ਜਾਨਵਰ ਠੀਕ ਠਾਕ?
ਮੈਂ ਠੀਕ ਆ ਭਾਈ, ਦਾਣਾ ਪਾਣੀ ਪਾ ਕੇ।
ਅੱਛਾ, ਠੀਕ ਆ।
ਹੂੰ। ਇਹ ਕਿਹੜਾ ਕਬੂਤਰ? ਉਹੀ ਕਬੂਤਰ ਮੇਰੇ ਕੋਲ ਲਿਆ ਜਿਹੜਾ।
ਇਹ ਵੀਰੇ ਪਿਓਰ ਨਸਲਾਂ ਜਿਹੜੀਆਂ ਨਾ, ਕੀ ਕਹਿੰਦੇ ਆਪਾਂ ਹਨਾ, ਫੋਨੋਂ ਵਾਲੀਆਂ ਨਸਲਾਂ ਵੀਰੇ ਹਨਾ, ਉਹ ਨਸਲਾਂ ਵੀਰੇ ਇਦਾਂ ਦੀਆਂ ਐ।
ਹੂੰ
ਤੇ ਇਹ ਛੋਟੀਆਂ ਨੋਕਾਂ, ਅੱਖਾਂ ਹਰੀ ਝਲਕਾ, ਪੀਲੀਆਂ ਅੱਖਾਂ ਦੇ ਵਿੱਚ ਤੇ ਸਿਰ ਤੇ ਲਾਲ ਜੌਂ, ਛੋਟੇ ਕੱਦ ਤੇ ਲੰਬਾਈ ਪਿੱਛੇ ਨੂੰ ਬਹੁਤ ਆ। ਉਹ ਕੱਦ ਤੇ ਖੜੀ ਤੇ ਹਾਈਟ ਕਿੰਨੀ ਤੇ ਕਬੂਤਰ ਛੋਟਾ ਕੱਦ ਦਾ।
ਹੂੰ ਹੂੰ
ਨੋਕ ਹੈਗੀ ਜਾਮਣੀ ਜੀ, ਜਾਮਣੀ ਜੀ ਨੋਕ ਵੱਜਦੀ ਕਾਲੀ ਦੇ ਨਾਲ।
ਹੂੰ
ਤੇ ਵੀਰੇ ਬੜੀ ਟੌਪ ਦੀ ਨਸਲ ਆ ਇਹ।
ਹੂੰ
ਇਹ ਰਿਕਾਰਡ ਇੰਨਾ ਟੌਪ ਆ ਨਾ ਵੀਰੇ, ਬਸ ਸਾਰਾ ਹੀ ਆ ਗੱਲਬਾਤ ਐਨ ਪੂਰੀ ਲੜਾਈ ਕਿ ਨਹੀਂ।
ਹੂੰ ਹੂੰ ਨਾ ਨਾ ਠੀਕ ਆ।
ਤੇ ਜਿਹੜਾ ਕਬੂਤਰ ਬਾਜੀ ਦੇ ਵਿੱਚ ਨਾ ਆਪਣਾ ਉੱਡਦਾ ਹੈ, ਉਹ ਕਬੂਤਰ ਉਡਾਈ ਜਿਹੜੀ ਕਰਦਾ ਨਾ ਬਾਹਰ, ਉਹ ਬਾਜੀ ਜਿਹੜੀ ਉਡਾਈ ਕਰਦਾ ਵੀਰੇ, ਉਹ ਮੈਟਰ ਕਰਦੀ ਗੱਲ।
ਹੂੰ
ਉਹ ਚੀਜ਼ ਨੂੰ ਉਰੇ ਰੱਖਣੀ ਚਾਹੀਦੀ ਖੁੱਡੇ ਦੇ ਵਿੱਚ ਆਪਾਂ ਨੂੰ, ਠੀਕ ਆ। ਉਈਓ ਚੱਕ ਕੇ ਯਾਰ ਮੁੱਠੀ ਮਾਰਤੀ ਜਣੇ ਕਣੇ ਦੀ, ਬਦਾਮ ਦੇ ਕੇ ਫਲਾਣਾ ਕੋ ਦੇ ਕੇ ਕੋਈ ਫਾਇਦਾ ਨਹੀਂ ਯਾਰ। ਮੈਂ ਤਾਂ ਮੰਨਦਾ ਨਹੀਂ ਪਾਣੀਆਂ ਧਾਣੀਆਂ ਅਗਲਾ ਹਨਾ ਚੱਕਰ, ਪਾਣੀ ਨਸਲ ਦਾ ਯਾਰ ਚੱਕਰ ਸਾਰਾ। ਬਾਬੀ ਮੈਨੂੰ ਇਹ ਚੀਜ਼ ਪਤਾ ਕਹਾਣੀ ਆ ਜਿਹੜੀ ਨਸਲ ਆ, ਮੈਂ ਨਾ ਵੀਰੇ ਬਦਾਮ ਖਿਲਾ ਕੇ ਵੀ ਡਾਲੀ ਨਸਲ ਘਰ ਪਰ, ਮਤਲਬ ਰਜਾ ਕੇ ਵੀ ਡਾਲੀ ਔਰ ਭੁੱਖੀ ਵੀ ਡਾਲੀ, ਉੱਡਦੀ ਉੱਡਦੀ ਆ।
ਨਸਲ ਜ਼ਰੂਰੀ ਆ। ਹੂੰ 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 ਹੂੰ
ਜਿਹੜਾ ਲੰਡਰ ਆ ਉਹਨੂੰ ਬਦਾਮ ਵੀ ਖਿਲਾ ਕੇ ਦੇਖ ਲਏ, ਪਾਣੀ ਵੀ ਲਾ ਕੇ ਦੇਖ ਲਏ, ਸਭ ਕੁਝ ਕਰਕੇ ਦੇਖ ਲਿਆ।
ਹੂੰ
ਜਿਹੜੇ ਕਹਿੰਦੇ ਆ ਨਾ ਗੱਲਾਂ ਉਸਤਾਦ ਕਹਿੰਦੇ ਆ ਵੀ ਹਾਂ ਉੱਡਦੀ ਆ ਨਸਲ, ਉੱਡਦੀ ਆ ਬਾਈ, ਉਹ ਇਹ ਨਸਲਾਂ ਸਾਂਭੀਆਂ ਵੇ ਲੋਕਾਂ ਨੇ, ਇਹ ਉਹ ਚੀਜ਼ਾਂ ਐ, ਠੀਕ ਹੈ ਨਾ।
ਹੂੰ ਹੂੰ ਸਹੀ ਗੱਲ ਆ, ਨਸਲ ਉੜਦੀ ਆ।
ਨਸਲ ਪਾ ਲਓ ਮੇਰਾ ਭਰਾ ਬਣ ਕੇ ਖੁੱਡੇ ਦੇ ਵਿੱਚ, ਇੰਜੋ ਜਣਾ ਕਣਾ ਕਬੂਤਰ ਲੈ ਕੇ ਕਿਸੇ ਤੇ ਕੋਈ ਲੋੜ ਨਹੀਂ ਹੈਗੀ, ਵਧੀਆ ਕਬੂਤਰ ਬਣਾਓ।
ਬਸ ਬਸ ਬਸ।
ਤੇ ਆਪਾਂ ਨੇ ਵੀ ਐਤਕੀ ਜਿਹੜੇ
ਯਾਰ ਮੇਥੀ ਲਓ ਜਿਹਨੇ ਲੈਣੇ ਨੂੰ ਗਾਹਾਂ ਨੂੰ ਮੇਥੀ ਕਬੂਤਰ ਲਓ ਜਿਹਨੂੰ ਜਿਹਨੇ ਲੈਣੇ ਆ, ਬੱਚੇ ਮੈਂ ਕਢਾ ਲੈਣੇ ਆ, ਸਿੱਧੇ ਜੋੜੇ ਪਾਸ ਹੋਏ ਪਏ ਆ ਔਰ ਨਾ ਉਹਦੇ ਦੁੱਗਣੇ ਪੈਸੇ ਦਊਗਾ।
ਬਜੇ ਬੁਜੇ ਕਿੰਨੇ ਕੁ ਬਣਾਉਣੇ ਫਿਰ ਐਤਕੀ? ਹੂੰ ਠੀਕ ਆ। ਹੂੰ ਠੀਕ ਆ।
ਡਾ ਕੇ ਲੈ ਕੇ ਜਾਣੇ ਘਰਾਂ, ਡਾ ਕੇ ਲਿਜਾ ਸਕਦਾ। ਉਹ ਆਰਡਰ ਆਰਡਰ ਕਰਕੇ ਲੈਣੇ ਆ, ਆਰਡਰ ਕਰਕੇ ਲੈ ਜਾ ਸਕਦਾ।
ਅਸੀਂ ਦੇਣੇ ਹੀ ਏਦਾਂ ਹੈ, ਬਿਨਾਂ ਡਾਈ ਤੇ ਦੇਣੇ ਹੀ ਨਹੀਂ। ਮੈਂ ਕਿਹਾ ਬਿਨਾਂ ਡਾਈ ਤੇ ਦੇਣੇ ਨਹੀਂ, ਜੇ ਦੇਣੇ ਵੀ ਕਿਸੇ ਆਪਣੇ ਵੀਰ ਨੂੰ।
ਚੈੱਕ ਜੋੜੇ ਪਾਸ ਆ, ਚੈੱਕ ਜੋੜੇ ਪਾਸ ਆ। ਕਬੂਤਰ ਕਹੋਗੇ ਵੀ ਐਂ ਡਾਉਣੇ ਆ ਤਾਂ ਉਦਾਂ ਹੀ ਡਾਉਣੇ ਆ।
ਹੂੰ
ਸਾਡੇ ਟ੍ਰੀਟਮੈਂਟ ਕਰ ਡਾਉਣੇ ਆ, ਆਪਣਾ ਟ੍ਰੀਟਮੈਂਟ ਨਹੀਂ ਵੱਧ ਵੱਧ।
ਤੇ ਬਾਈ ਜੀ ਇੱਕ ਗੱਲ ਹੋਰ ਵੀ ਆ, ਇੱਥੇ ਕਬੂਤਰ ਲਗਾਤਾਰ ਬਾਜ਼ੀਆਂ ਜਿੱਤਦਾ ਆਉਂਦਾ ਆਪਣਾ, ਤਿੰਨ ਬਾਜ਼ੀਆਂ ਵਧਿਆ ਹੋਇਆ ਕਬੂਤਰ ਆ, ਇੱਕ ਸੀਜ਼ਨ ਰੁੱਕ ਕੇ ਅਗਲੇ ਸੀਜ਼ਨ ਉੱਡਦਾ ਵੀਰੇ, ਉਹ ਵੀ ਬਾਜੀ ਤੇ ਭੱਜ ਜਾਂਦਾ, ਠੀਕ ਆ।
ਹੂੰ ਭੱਜ ਜਾਂਦਾ।
ਕਿਉਂਕਿ ਬਾਈ ਅਲੱਗ-ਅਲੱਗ ਪਿੰਡਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕਬੂਤਰ ਛੱਡੇ ਜਾਂਦੇ ਆ, ਇੱਕੋ ਤਰ੍ਹਾਂ ਦਾ ਕਬੂਤਰ ਬਲੱਡ ਹਰੇਕ ਉਹਦਾ ਨਹੀਂ ਛੱਡਦਾ, ਠੀਕ ਆ।
ਹੂੰ
ਉਹ ਬਾਈ ਉੱਥੇ ਤੇ ਵੀ ਹਿੱਲ ਜਾਂਦੇ ਆ ਕਬੂਤਰ, ਚੰਗੇ ਵੀ ਹਿੱਲ ਜਾਂਦੇ ਆ ਕੋਈ ਬਾਈ, ਕਿਉਂਕਿ ਵੀਰੇ ਉੱਥੇ ਕਿਸਮਤ ਦੀ ਗੱਲ ਵੀ ਆਉਂਦੀ ਬੰਦੇ ਦੀ, ਠੀਕ ਆ।
ਹੂੰ
ਕਿਉਂਕਿ ਜਦੋਂ ਆਪਾਂ ਨੇ ਆਪਣਾ ਜ਼ੋਰ ਲਾਇਆ ਹੁੰਦਾ, ਨਸਲ ਵੀ ਹੈਗੀ ਸਭ ਕੁਛ ਆ, ਉੱਥੇ ਬੰਦੇ ਦੇ ਕਿਸਮਤ ਵੀ ਥੋੜ੍ਹੀ ਸਾਥ ਦੇਣਾ ਚਾਹੀਦੀ ਆ, ਠੀਕ ਆ।
ਹੂੰ ਹੂੰ
ਹੁਣ ਅਸੀਂ ਤਾਂ ਤੁਹਾਨੂੰ ਸਾਡੇ ਘਰਾਂ ਪਰ ਜਿਹੜੇ ਵੱਧ ਕਬੂਤਰ ਉੱਡ ਜੂਗੇ ਹਨਾ, ਨਸਲ ਕਿੰਨੀ ਦੇਖ ਵਧੀਆ ਹੈ, ਸਾਡੇ ਕੋਲ ਵਾਧਾ ਮਾਰਦੇ ਆ, ਅਸੀਂ ਤੁਹਾਨੂੰ ਉਹ ਦੇਣੇ ਕਬੂਤਰ ਦੇ ਤੇ ਚਲੋ ਤੁਹਾਨੂੰ ਵੇਚ ਤੇ ਮੰਨ ਲਓ ਕਬੂਤਰ, ਅਸੀਂ ਉਹ ਕਬੂਤਰ ਵੇਚੇ ਹੋਏ ਵੀਰੇ ਤੁਹਾਡੇ ਕੋਲ ਮੰਨ ਕੇ ਚਲੋ ਵੀ ਤੁਹਾਡੇ ਕੋਲ ਜਿੱਤ ਵੀ ਗਿਆ ਇੱਕ ਬਾਜੀ, ਉਹ ਦੋ ਜਿੱਤ ਗਿਆ, ਤੀਹ ਬਾਜੀ 'ਚ ਵੀਰੇ ਹਿੱਲ ਵੀ ਸਕਦਾ ਕਬੂਤਰ।
ਹੂੰ ਹੂੰ
ਇਹਦੇ ਵਿੱਚ ਪਤਾ ਕਿਆ ਹੁੰਦਾ, ਇਹਦੇ ਵਿੱਚ ਬੰਦੇ ਦਾ ਕਿਸੇ ਦਾ ਕੋਈ ਕਸੂਰ ਨਹੀਂ, ਤੁਸੀਂ ਬਸ ਉਡਾਵਾ ਕਬੂਤਰ ਦੇਖਣਾ ਬੰਦੇ ਕੋਲ, ਕਬੂਤਰ ਉੱਡਣ ਵਾਲਾ ਚਾਹੀਦਾ।
ਹਾਂ ਹੂੰ ਹੂੰ
ਕਿਉਂਕਿ ਉਹਨੂੰ ਹੀ ਛੱਡੂਗਾ ਬੰਦਾ ਜਿਹੜਾ ਉੱਡੂਗਾ।
ਬਹੁਤ ਦੇਖੇ ਯਾਰ ਜਿਹੜੇ ਦੋ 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 ਬਾਜ਼ੀਆਂ ਵਧੇ ਹੋਏ ਵੀ ਭੈਣ ਭੱਜ ਜਾਂਦੇ ਆ, ਤੀਹ ਬਾਜੀ ਨੂੰ ਭੱਜ ਜਾਂਦੇ ਆ।
ਆ ਭੱਜਦੇ ਕਬੂਤਰ
ਉਹ ਕਬੂਤਰ ਕਾਲ ਤੇ ਜਾਂਦਾ,
ਕਾਨ ਪਤਾ ਕਬੂਤਰ ਜਿਹੜੇ ਲੜਾਈਆਂ ਵੱਧ ਹੋ ਜਾਂਦੀਆਂ, ਕਬੂਤਰ ਨੂੰ ਭੇਤ ਪੈ ਜਾਂਦਾ ਅਡਾਰ ਦਾ,
ਹਾਂ। ਹੂੰ।
ਕਬੂਤਰ ਜਲ ਜਾਂਦਾ ਯਾਰ।
ਹੂੰ।
ਜਿਹੜਾ ਕਬੂਤਰ ਲੰਬੇ ਸਮੇਂ ਤੇ ਉੱਡਦਾ ਆ ਰਿਹਾ ਹੈ, ਉਹ
ਹੂੰ।
ਉਹ ਜਾਂਦਾ ਹੈ।
ਜਲ ਜਾਂਦਾ, ਉਹ ਜਲ ਜਾਂਦਾ ਕਬੂਤਰ, ਫਿਰ ਉਹ ਫੁੱਕ ਜਾਂਦਾ, ਫਿਰ ਉਹ ਕਬੂਤਰ ਉਡਾਈ ਨਹੀਂ ਕਰਦਾ।
ਹੂੰ।
ਮੈਂ ਤੇ ਮੇਰੇ ਹਿਸਾਬ ਨਾਲ ਕਬੂਤਰ
ਸਹੀ ਗੱਲ ਆ।
ਕਬੂਤਰ ਨੂੰ ਸਿਰਫ ਜਦ ਬਾਜੀ ਮੈਂ ਛੱਡੋ ਜਾਂ
ਦਿਮਾਗ ਹੀ ਖੇਲੇ
ਹੂੰ।
ਕਬੂਤਰ ਕਰਾ ਜੀ ਲਾ ਕੇ ਐਨ ਦੱਸਦਾ ਵੀ ਮੈਂ ਉੱਡਣ ਲੱਗਿਆ ਮੈਂ ਹੁਣ ਐਨ, ਉਹਨੂੰ ਬਾਜੀ ਮੈਂ ਛੱਡ ਦੋ।
ਹੂੰ। ਹੂੰ।
ਵੀ ਕਬੂਤਰ ਦੀ ਉੱਡਣ ਦੀ ਰੁੱਤ ਹੁੰਦੀ ਆ।
ਹੂੰ।
ਉਧਰ ਕਬੂਤਰ ਉਡਾਈਆਂ ਕਰਕੇ ਥੱਕ ਜਾਵੇ, ਉੜੇ ਨਾ, ਆਪਾਂ ਨੂੰ ਬਾਅਦ ਮੈਂ ਬਾਜੀ ਮੈਂ ਛੱਡ ਦਈਏ, ਫਾਇਦਾ
ਹੂੰ।
ਬਾਈ ਜੀ। ਜਿਹੜੀ ਮੈਂ ਕਬੂਤਰ ਦੀ ਗੱਲ 'ਚ ਹੁਣ ਦੇਖੀ ਪੁਰਾਣੇ ਕਬੂਤਰ ਦੀ, ਪਤਾ ਕਿਆ ਹੈ, ਇੱਕ ਸੀਜ਼ਨ ਆਪਾਂ ਨੇ ਬੱਚੇ ਉਡਾ ਲੈਂਦੇ ਆ ਬਾਜੀ 'ਚ, ਠੀਕ ਆ,
ਕਿਆ? ਐਦਾਂ ਨਹੀਂ।
ਹੂੰ।
ਅਡਾਰਾ ਕਰਾ ਲਈ, ਟਾਂਗੀਆਂ ਤੇ ਲਾ ਲੇ, ਉਹਨੂੰ ਚੁੱਪ ਕਰਕੇ ਮੇਰਾ ਵੀ ਰੋਕ ਲਓ, ਖੁੱਡੇ 'ਚ ਵਾੜ ਦੋ, ਕੈਦ ਕਰ ਦੋ, ਚੰਗੀ ਸੇਵਾ ਪਾਣੀ ਕਰ ਲਓ, ਚਲੋ ਹਾਂ ਜਿੱਦਾਂ ਕਰਦੇ ਆਉਂਦੇ ਆ ਹੁਣ ਤੱਕ ਕਰਦੇ ਆਏ ਆ, ਕਰ ਲਓ।
ਹੂੰ। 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 ਹੂੰ।
ਉਸ ਤੋਂ ਬਾਅਦ ਜਦੋਂ ਆਪਣੀਆਂ ਉਡਾਰਾਂ ਹੁੰਦੀਆਂ ਯਾਰ, ਜਿਹੜੀ ਨਸਲ ਵਾਲਾ ਕਬੂਤਰ ਉਹਦੀ ਉਡਾਰਾਂ ਬਹੁਤ ਹੀ ਲੰਬੀਆਂ ਉਡਾਰਾਂ ਕਰਨੀ ਤੇ ਲੋੜ ਨਹੀਂ ਜਿੱਕਣਾ, ਉਹਦੀਆਂ ਉਡਾਰਾਂ ਘੱਟ ਕਰਾ ਲਓ।
ਹੂੰ। ਹੂੰ।
ਜਦੋਂ ਆਪਣੇ ਕੋਲ ਲੱਗ ਗਿਆ ਵੀ ਟਾਈਮ ਵਧੀਆ ਲਾਉਣ ਲੱਗ ਗਿਆ ਕਬੂਤਰ, ਉਹ ਵੱਧ ਗਿਆ ਉਡਾਰ ਤੇ ਵੱਧ ਗਿਆ, ਪਾਣੀ ਆਪਾਂ ਕਰਨਾ ਉਹ ਆਪਣੇ ਹੱਥਾਂ ਦਾ ਕਰਾ ਕੇ ਪਾਣੀ ਆਪਾਂ ਨਾ ਕਰੋ,
ਹੂੰ। ਹੂੰ। ਹੂੰ।
ਤਿੰਨ ਘੰਟੇ
ਜਿੱਕਣਾ ਕਹਿੰਦੇ ਨੇ ਇਹਨੂੰ ਉਡਾ ਜਾਣਾ ਪੰਜ ਕਿਆ ਚੱਲ ਛੇ ਕਰ ਦੋ ਇੱਥੇ ਤੱਕ, ਉਹਦੇ ਉਡਾਰਾਂ ਵਿੱਚ ਉਹਨੇ ਕਬੂਤਰ ਨੇ ਵਾਧਾ ਮਾਰ ਵਾਧਾ ਮਾਰ ਆ ਜਾਣਾ।
ਹੂੰ। ਹੂੰ। ਹੂੰ।
ਜਦੋਂ ਕਬੂਤਰ ਧੁੱਪਾਂ ਦੇ ਵਿੱਚ ਉੱਡਦਾ ਹੁਣ ਵੱਧ ਵੱਧ ਗਿਆ ਤਾਂ ਫਿਰ ਉਹਨੇ ਪਾਣੀ ਅਡਾਰ ਘਟਾਉਣ ਲੱਗ ਜਾਣੀ, ਜਿਹੜੀ ਕਹਿੰਦੇ ਨਾ ਗੱਲ ਵੀ ਅਡਾਰ ਘਟਾਉਣ ਲੈਣੀ ਆ, ਕਬੂਤਰ ਅਡਾਰ ਜਦ ਘਟਾਊਗਾ ਜਦ ਉਹਨੂੰ ਕਬੂਤਰ ਦੇ ਅੰਦਰ ਹੋਣਾ ਹੀ ਨਹੀਂ ਕੁਛ, ਜਾਣੇ ਨਹੀਂ ਹੋਣੀ।
ਹੂੰ।
ਅਡਾਰਾਂ ਵਿੱਚ ਤੁਸੀਂ ਇਹੀ ਤੇ ਫੇਰ ਤੀ ਡਾ ਡਾ ਕੇ ਰੋਜ਼, ਫਿਰ ਤਾਂ ਉਹਨੇ ਹੁਣ ਪਾਣੀ ਮੰਗਣਾ ਹੀ ਆ।
ਹੂੰ।
ਉਹਨੂੰ ਕਬੂਤਰ ਨੂੰ ਛੇ ਕਡਾਰਾ ਕਰਾ ਕੇ ਨਾ ਵਧੀਆ ਕੈੜੀਆਂ ਡਾਰਾ ਦੋ ਕਰਾ ਦਿਓ, ਜ਼ਿਆਦਾ ਜਿਹੜੀ ਜ਼ਿਆਦਾ ਕੈੜੀਆਂ ਘਰ ਪਰ ਦੋ ਕਰਾ ਦਿਓ, ਬਾਕੀ ਚਾਰ ਕਡਾਰਾਂ ਉਹਦੀਆਂ ਕਰਾ ਦਿਓ ਨਾਰਮਲ, ਠੀਕ ਆ।
ਹੂੰ। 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 ਹੂੰ।
ਜਦ ਕੈੜੀਆਂ ਡਾਰਾ ਪਰ ਉਹਨੇ ਕਬੂਤਰ ਨੂੰ ਪਾਣੀ ਦੀ ਆਪੇ ਲੋੜ ਪੈਣੀ ਆ, ਤੇ ਗਲ ਸੁੱਕਣਾ, ਸਾਹ ਪੱਕਣਾ ਉਹਦਾ, ਫਿਰ ਉਹ ਕਬੂਤਰ ਨੂੰ ਪਾਣੀ ਲਾ ਕੇ ਨਾ ਫੇਰ ਅਡਾਰ ਕਰਾ ਦਿਓ ਇੱਕ ਜਿੱਕਣਾ ਕਰਾਤੀ, ਫੇਰ ਫੇਰ ਉਹ ਤੋਂ ਬਾਅਦ ਦੋ ਤਿੰਨ ਅਡਾਰਾਂ ਫੇਰ ਕਰਾ ਦਿਓ ਪਾਣੀ ਵਾਲੀਆਂ, ਫੇਰ ਬਾਜੀ ਮੈਂ ਛੱਡ ਦੋ ਸਿੱਧਾ ਯਾਰ।
ਹੂੰ।
ਨਸਲ ਵਾਲੇ ਕਬੂਤਰ ਘਰ ਪਰ ਖਪਾਉਂਗੇ, ਜਿਹੜਾ ਪੰਜੇ ਮੋੜ ਕੇ ਪਹਿਲਾਂ ਹੀ ਜ਼ੋਰ ਮਾਰ ਕੇ ਘਰ ਪਰ ਬਹਿੰਦਾ ਕਬੂਤਰ, ਹੁਣ ਤਾਂ ਉਸ ਲਾਉਣ ਦੀ ਲੋੜ ਹੀ ਨਹੀਂ ਹੈਗੀ ਇੰਨਾ ਪਾਣੀ ਧਾਣੀ ਜੇ, ਹੁਣ ਤਾਂ ਤੁਸੀਂ ਆਪਣਾ ਨਾਰਮਲ ਸਾਂਭੋ ਤੇ ਛੱਡ ਦਿਓ, ਉਹਨਾਂ ਦੀ ਗੋਲੀ ਲੱਗੀ ਹੋਵੇ ਬਸ।
ਹੂੰ। ਹੂੰ। ਸਹੀ ਗੱਲ ਆ। ਬਸ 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 ਆਪਣੀ
ਕਹਾਣੀ ਤਾਂ ਵੀਰੇ ਜਦ ਤੁਹਾਨੂੰ ਦੇ ਦੇਣਾ, ਤੁਹਾਨੂੰ ਤਾਂ ਦਾਣੇ ਖਾਦੇ ਨਾਲ ਦੇ ਵੀ ਦੇ ਦੇਣਾ ਹਨਾ।
ਹੂੰ, ਆਪਣੀ ਤਸੱਲੀ ਕਰਕੇ।
ਹੂੰ ਬਾਕੀ ਵੀਰੇ
ਹੁਣ ਵਾਲੇ ਹੁਣ ਵਾਲੇ ਉਹਨਾਂ 'ਚ ਤਾਂ ਕੋਈ ਫਾਇਦਾ ਨਹੀਂ ਛੱਡ ਛੁੱਡ ਕੇ, ਕਿ ਨਹੀਂ?
ਕਹਾਣੀਆਂ ਦੇ ਵਿੱਚ ਸਾਰਾ ਕੁਝ ਚੱਟ ਚੁੱਟ
ਆ ਬਾਜੀ ਹੁਣ ਇਹ ਮੌਸਮ ਬਾਜੀ ਛੱਡ ਕੇ ਕਬੂਤਰ ਹੋਣ ਵਾਲਾ ਕੰਮ।
ਹੋਰ ਅੱਜ ਤੈਨੂੰ ਪਤਾ ਅੱਜ ਮੌਸਮ, ਹੁਣ ਕਿਆ ਫਾਇਦਾ ਏ, ਨਾਲੇ ਕਬੂਤਰ ਵੀ ਇੰਨੇ ਹੋ ਜਾਂਦੇ ਆ, ਨਾਲੇ ਫਾਇਦਾ ਕੋਈ ਨਹੀਂ ਆ।
ਸਾਰਾ ਕੁਝ ਘੁੰਮ,
ਚੱਲ ਉਦਾਂ ਆ ਬੱਜੇ ਬੁੱਜੇ ਚੈੱਕ ਕਰਨ ਨੂੰ ਠੀਕ ਆ।
ਕਬੂਤਰਾਂ 'ਚ ਗੱਲਾਂ ਨਹੀਂ ਮੁੱਕਣੀਆਂ ਹੈਗੀਆਂ। kabutarbazi ਦੀ ਲਾਈਨ ਇਹੋ ਜਿਹੀ ਹੈ ਨਾ, ਕਿਉਂਕਿ ਜੇ ਕਿਸੇ ਦੇ ਕਬੂਤਰ ਚੰਗੇ ਉੱਡ ਗਏ, ਭਲਾ ਉਹਦੇ ਕੋਲ ਨਸਲ ਬੈਠੀ ਬੰਦੇ ਕੋਲ, ਉਹਦਾ ਤੁੱਕ ਇੱਕ ਕਿਸਮਤ ਵੀ ਹੈ ਬਾਈ, ਉਹ ਬੰਦੇ ਲਗਾਤਾਰ ਜਿੱਤਦੇ ਆ ਗਏ, ਲਗਾਤਾਰ ਮੰਨ ਲਓ ਪੰਜ ਵਾਰ ਜਿੱਤ ਲਈਆਂ, ਨਿਗਾਹ ਸਾਹਮਣੇ ਲੋਕਾਂ ਦੀ ਜਿਹੜੇ ਉਹਦੇ ਕੋਲ ਕੋਲ ਖੜੇ ਆ, ਉਹ ਬੰਦਾ ਆਟੋਮੈਟਿਕ ਨਿਗਾਹ 'ਚ ਆ ਜਾਣਾ, ਇਹਦੇ ਜਿੱਤ ਗਏ।
ਹੂੰ। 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 ਹੂੰ।
ਉਹਦੇ ਪਿੱਛੇ ਕਿਸੇ ਨੂੰ ਐਂ ਤਾਂ ਨਹੀਂ ਪਤਾ ਵੀ ਇਹਦੇ ਕਬੂਤਰਾਂ ਦਾ ਬਲੱਡ ਕਿਹੜੇ ਕਬੂਤਰਾਂ ਦਾ ਕਿੱਕਣਾ ਦਾ ਹਨਾ, ਉਹਨੇ ਬੰਦੇ ਨੇ ਮਿਹਨਤ ਕਿੱਕਣਾ ਕਰੀ ਆ, ਬਲੱਡ ਵੀ ਚਲੋ ਚੰਗਾ ਜਾਂ ਮਾੜਾ, ਚਲੋ ਬਲੱਡ ਵੀ ਛੱਡ ਲੈ ਇੱਕ ਪਾਸੇ, ਐ ਉੱਥੇ ਦੇਖਿਆ ਜਾਵੇ ਜੇ ਵੀ ਇਹ ਕਬੂਤਰ ਬੰਦੇ ਨੇ ਘਰ ਪਰ ਰਹਿ ਕੇ ਮਿਹਨਤ ਕਿੱਕਣਾ ਕਰੀ ਆ, ਉਹ ਚੀਜ਼ ਬਹੁਤ ਮੈਟਰ ਕਰਦੀ ਆ।
ਹੂੰ। ਪਿੱਛੋਂ ਕਿਆ ਬਲੱਡ। ਹੂੰ। ਹੂੰ ਹੂੰ
ਭਾਵੇਂ ਨਸਲ ਵਧੀਆ ਜਿਹੜੀ ਆ, ਉਹ ਉਹਨੂੰ ਵੀ ਮਿਹਨਤ ਕਰਨੀ ਪੈਣੀ ਆ। ਹੁਣ ਜੇ ਕਬੂਤਰ ਨਸਲ ਵਾਲਾ ਵੀ ਆ, ਢਾਂਗੀ ਲੱਗੀ ਵੀ ਨਹੀਂ, ਢਾਂਗੀ ਕਿਤੇ ਪਈ ਆ, ਕਬੂਤਰ ਉੜ ਕੇ ਆ ਕੇ ਕੋਠੇ 'ਤੇ ਬਹਿ ਗਿਆ, ਉਹਨੂੰ ਬਾਹਰ ਛੱਡੂਗਾ, ਉਹਨੇ ਕੋਠਾ ਹੀ ਦੇਖਣਾ, ਉਹਦੀ ਆਦਤ ਖਰਾਬ ਹੋ ਜਾਣੀ ਆ।
ਹੂੰ ਹੂੰ ਹੂੰ
ਇਹ ਵੀ ਇੱਕ ਚੀਜ਼ ਮੈਟਰ ਕਰੂੰਗੀ ਗੱਲ ਵਿੱਚ ਉੱਥੇ ਬਾਜੀ ਵਿੱਚ। ਇਹ ਵੀਰੇ ਆਪਾਂ ਨੂੰ ਨਾ ਟਾਈਮ ਦੇਣਾ ਉਸ ਟਾਈਮ, ਇਹ ਗੱਲਾਂ ਨੋਟ ਕਰਕੇ ਖਾਸ ਕਰਕੇ ਇਹ ਗੱਲਾਂ ਕੰਮ ਕਰ ਲਓ ਬਸ।
ਸਹੀ ਗੱਲ ਆ। ਹੂੰ
ਬਾਜੀਆਂ ਤਾਂ ਵੀਰੇ ਹੱਥ ਪਰਮਾਤਮਾ ਉਹ ਬੈਠਾ ਫਿਰ ਉੱਪਰ, ਕਿਸਮਤ ਆ ਤੇ ਨਸਲ ਆ, ਤਿੰਨ ਚੀਜ਼ਾਂ ਹੈ।
ਸਹੀ ਗੱਲ ਆ। ਠੀਕ ਆ, ਠੀਕ ਆ। ਲੋ ਬਾਈ ਫਿਰ ਬਾਕੀ ਵੀਡੀਓ ਬਾਈ ਫਿਰ ਹਾਂ ਇਹ ਤਾਂ ਕਰਨੀ ਪੈਂਦੀ ਬਾਈ।
ਉਸਤਾਦ ਵੀ ਇਹੀ ਗੱਲਾਂ ਸਮਝਾਉਂਦਾ ਵੀਰੇ, ਕਿਤੇ ਵੀ ਚਲੇ ਜਾਈਏ ਆਪਾਂ, ਉਹ ਕਹਿੰਦਾ ਵੀਰੇ ਮਿਹਨਤ ਕਰਨੀ ਪੈਂਦੀ ਹੈ, ਮਿਹਨਤ ਦਾ ਫਲ ਮਿਲਦਾ ਹੈ, ਹਨਾ।
ਥੋੜ੍ਹਾ ਜਿਹਾ ਹਨੇਰਾ ਹੋ ਗਿਆ, ਫਿਰ ਵੀਡੀਓ ਖਰਾਬ ਹੋਈ ਜਾਂਦੀ ਆ, ਲੰਬੀ ਹੋ ਜਾਣੀ ਵੀਡੀਓ।
ਹੂੰ ਬਾਕੀ ਚਾਚਾ ਆਇਆ ਵਾ।
ਕਰੂੰਗੇ ਫਿਰ ਬਾਈ ਫੇਰ ਕਿਤੇ ਗੱਲਬਾਤ। ਹੁਣ ਆਇਆ ਫਿਰ ਵੀਡੀਓ 'ਚ ਕਲੀਅਰਟੀ ਨਹੀਂ ਆਉਂਦੀ, ਫੇਸ ਕਾਲੇ ਕਾਲੇ ਜਿਹੇ ਲੱਗੀ ਜਾਂਦੇ ਆ, ਸਵਾਦ ਵੀ ਨਹੀਂ ਆਉਂਦਾ ਬਣਾਉਣ ਦਾ।
ਹਾਂ, ਅੱਛਾ।
ਫਿਰ ਦਿਨ 'ਚ ਬਣਾਵਾਂਗੇ ਫਿਰ ਕਿਤੇ ਹਨਾ।
ਹੂੰ
ਜਿੰਨੀ ਕੁ ਵੀ ਬਾਈ ਗੱਲਬਾਤ ਹੁੰਦੀ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਚੰਗੀ ਲੱਗਦੀ ਹੈ ਲਾਈਕ comment share ਜ਼ਰੂਰ ਕਰਿਆ ਕਰੋ ਹਨਾ। ਚਲੋ ਮਿਲਦੇ ਆ ਬਾਈ।
ਤੇ ਬਾਕੀ ਆ ਬਾਈ ਸਾਨੂੰ ਬੈਡ ਕਮੈਂਟ ਵਾਲਿਆਂ ਨੇ ਕਰਨੀ ਆ, ਕਿਉਂਕਿ ਬਾਈ ਜਿਹੜਾ ਵਾ ਦੁਖੀ ਹੋ ਜਾਂਦਾ ਕਬੂਤਰਾਂ ਕਿ ਨਹੀਂ ਦੇ, ਉਹ ਤਾਂ ਫਿਰ ਬੈਡ ਕਮੈਂਟ ਹੀ ਕਰ ਸਕਦਾ, ਹੋਰ ਕੁਝ ਨਹੀਂ ਕਰ ਸਕਦਾ, ਠੀਕ ਆ।
ਚਲੋ
ਇਸ ਟਾਈਮ ਅਸੀਂ ਯਾਰ ਅੰਗਰੇਜ਼ੀ 'ਚ ਹੁੰਨੇ ਆ,
ਹੈਂ ਨਹੀਂ ਨਹੀਂ ਅੰਗਰੇਜ਼ੀ 'ਚ
ਧੰਨਵਾਦ।
ਇਸ ਟਾਈਮ ਅਸੀਂ ਅੰਗਰੇਜ਼ੀ 'ਚ ਹੁੰਨੇ ਆ, ਪੰਜਾਬੀ 'ਚ ਹੈ ਨਹੀਂ ਅਸੀਂ।
ਨਹੀਂ ਹੁੰਦੇ ਬਾਈ, ਆਪਾਂ ਐਨ ਓਕੇ ਠੀਕ ਆ ਆਪਾਂ ਤਾਂ ਬਾਈ ਅੱਜ।
ਇਸ ਟਾਈਮ ਤਾਂ ਦਿਨ ਛਿਪ ਗਿਆ ਸਮਝ ਲਓ, ਇਸ ਟਾਈਮ ਅੰਗਰੇਜ਼ੀ ਵਾਲਾ,
ਹਾਂ
ਨਹੀਂ ਨਹੀਂ
ਅਸੀਂ ਅੰਗਰੇਜ਼ੀ 'ਚ ਇਸ ਟਾਈਮ
ਠੀਕ ਆ।
ਆਪਾਂ ਅੰਗਰੇਜ਼ੀ 'ਚ ਨਹੀਂ ਹੈਗੇ ਬਾਈ, ਆਪਾਂ ਐਨ ਸੋਫੀ ਬੰਦੇ ਆ, ਠੀਕ ਆ।
ਅੰਗਰੇਜ਼ੀ 'ਚ ਹੋ ਜਾਂਦੇ ਆ।
ਦਾਰੂ ਬਿਲਕੁਲ ਨਹੀਂ ਹੱਥ ਲਾਉਂਦੇ ਆਪਾਂ, ਆਪਾਂ ਦਾਰੂ ਕਦੇ ਪੀਤੀ ਨਾ ਪੀਣੀ ਆ।
ਹੂੰ
ਤੇ ਆਪਣੇ ਜਿਹੜਾ ਮਕਸਦ ਆ ਕਬੂਤਰਾਂ ਦਾ ਹੈ, ਤੇ ਸਾਹਮਣੇ ਗੁਰਦੁਆਰਾ ਹੈ, ਤੇ ਬਾਈ ਉਹ ਮਾਲਕ ਦੇ ਮੂਹਰੇ ਡੋਰਾ ਹੈ, ਤੇ ਬਾਕੀ ਪਰਮਾਤਮਾ ਕਰੇ ਕਿ ਸਾਡਾ ਆਉਣ ਵਾਲਾ ਟਾਈਮ ਵਧੀਆ ਕਬੂਤਰਾਂ ਦਾ ਜਿਹੜਾ ਹੈ ਨਾ ਸੀਜ਼ਨ ਅੱਗੇ ਵਧਾ ਕੇ ਲਿਆਵੇ।
ਹੂੰ ਵਧੀਆ ਹੋਵੇ। ਚਲੋ
ਤੇ ਧੰਨਵਾਦ ਵੀਰੇ, ਹਨਾ, ਸਤਿ ਸ੍ਰੀ ਅਕਾਲ।
ਵੀਰ ਇਕੱਲੇ ਬੰਦੇ ਦੇ ਬਸ ਦੀ ਗੱਲ ਨਹੀਂ ਕਬੂਤਰ,
ਹਾਂ
ਹਾਂ ਇਕੱਲੇ ਬੰਦੇ ਦਾ ਹਾਂ ਹੂੰ ਉਹ ਤਾਂ ਚਾਹੀਦਾ ਹੀ ਹੈ, ਸਹੀ ਗੱਲ ਆ।
ਇਕੱਲੇ ਬੰਦੇ ਦੇ ਬਸ ਦੀ ਗੱਲ ਨਹੀਂ ਕਬੂਤਰ ਉਡਾਉਣੇ, ਬੰਦੇ ਦੋ ਹੋਣੇ ਚਾਹੀਦੇ ਕਬੂਤਰ ਉਡਾਉਣ ਵਾਸਤੇ, ਫੇਰ ਕਬੂਤਰ ਉੱਡਦੇ ਆ।
ਚਲੋ
ਇਹ ਤਾਂ ਹੈ ਲੱਗੀ ਮਿਹਨਤ, ਮਿਹਨਤ ਕਰਨੀ ਪੈਂਦੀ ਆ ਬਾਈ। ਮਿਹਨਤ ਕਿੱਕਣਾ ਹੋਊਗੀ, ਇਕੱਲਾ ਕਿੱਕਣਾ ਮਿਹਨਤ ਕਿਆ ਕਰ ਲੂੰਗਾ, ਆਪਣਾ
ਠੀਕ ਆ ਬਾਈ ਹਨਾ।
ਮੈਂ ਕੰਮ ਕਰੂੰਗਾ
ਹੂੰ
ਘਰ ਦਾ ਕੰਮ ਕਰੂੰਗਾ, ਆਪਣਾ ਕੰਮ ਕਰੂੰਗਾ ਕਿ ਕਬੂਤਰ ਉਡਾਊਂਗਾ।
ਕਬੂਤਰ ਉਡਾਊਂਗਾ।
ਇਹ ਜਾਣੀ ਕਿ ਇਕੱਠੇ ਹੋਣ ਨਾ ਨਾਲ, ਇੱਕ ਨੇ
ਹੂੰ
ਜਾਣੀ ਯਾਰ ਕਬੂਤਰ ਕਬੂਤਰ ਬੰਦੇ ਨੂੰ ਦੱਸ ਦਿੰਦਾ,
ਦੇਖ ਲਏ,
ਹੂੰ
ਯਾਰ ਕਬੂਤਰ ਘਰਾਂ ਉੱਡਣ ਲੱਗ ਗਿਆ ਨਾ, ਤਿੰਨ ਚਾਰ ਘੰਟੇ ਲਾਉਣ ਲੱਗ ਗਿਆ ਐਨ ਖੁਸ਼ ਹੋ ਕੇ, ਉਹਨੂੰ ਬਾਜੀ ਮੈਂ ਛੱਡ ਦੋ ਬਸ,
ਹੂੰ
ਹਾਂ
ਬਸ ਛੱਡ ਦੋ। ਜੇ ਤੁਸੀਂ ਉਹਨੂੰ ਘਰੇ ਉਡਾਈਆਂ ਕਰਾਈਏ ਫੇਰ ਫਕਾਈ ਗਏ ਉਹਨੇ, ਫੇਰ ਨਹੀਂ ਉੱਡਣਾ ਉਹਨੇ,
ਠੀਕ ਆ।
ਫਿਰ ਤਾਂ ਨੱਠਣਾ ਉਹਨੇ, ਫਿਰ ਤਾਂ
ਫੇਰ ਨਹੀਂ ਉੱਡਦਾ ਉਹ।
ਚਲੋ ਇੰਨੀ ਕੁ
ਭੱਜੂਗਾ ਪੱਕਾ ਉਹ।
ਪੱਕੀ ਗੱਲ।
ਜਾਣਕਾਰੀ ਬਾਈ ਦੇਣੀ ਸੀ। ਆਪਾਂ ਡੇਲੀ ਬਲੌਗ ਮਾੜਾ ਮੋਟਾ ਜਿੰਨਾ ਵੀ ਹੁੰਦਾ, ਜਦੋਂ ਵੀ ਹੁੰਦਾ, ਜੋ ਵੀ ਗੱਲ ਨਵੀਂ ਹੁੰਦੀ ਤੁਹਾਡੇ ਮੂਹਰੇ ਲਿਆ ਕੇ ਰੱਖ ਦਈਦੀ ਆ। ਚੰਗੀ ਲੱਗਦੀ ਹੈ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਨਾ। ਧੰਨਵਾਦ ਸਾਰਿਆਂ ਦਾ।